ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡੀਸੀ ਕਰੋੜ। ਇਹ ਪਾਰਟੀ ਆਮ ਲੋਕਾਂ ਦੀ ਪਾਰਟੀ ਸੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਬਣਾਈ ਸੀ, ਉਹਨਾਂ ਦੀ ਪਾਰਟੀ ਸੀ, ਜਿਨ੍ਹਾਂ ਦੇ ਖੂਨ ਪਸੀਨੇ ਨਾਲ ਮਿਹਨਤ ਕਰਕੇ ਬਣਾਈ ਸੀ, ਉਹਨਾਂ ਦੀ ਪਾਰਟੀ ਆ, ਜਿਹੜੇ ਦਿਨ ਰਾਤ ਮਰਦੇ ਨੇ, ਹੈ ਨਾ। ਪਰ ਕੁਝ ਕੁ ਟਾਈਮ ਤੋਂ ਨਾ ਪਾਰਟੀ ਵਿੱਚ ਚੈਰੀ ਬਲੌਸਮ ਪਾਲਸ਼ ਵਾਲੀ ਟੀਮ ਬਹੁਤ ਜ਼ਿਆਦਾ ਰਲ ਗਈ ਅਤੇ ਆਹ ਸਾਡਾ ਡਾਕਟਰ ਬਲਬੀਰ ਜੀ ਦੇ ਬੇਟੇ ਨੂੰ ਐਸੀ ਪਾਲਸ਼ ਪਸੰਦ ਆਉਂਦੀ ਆ, ਇਹ ਸਾਰਾ ਦਿਨ ਬਸ ਜੁੱਤੀਆਂ ਹੀ ਚਟਾਈ ਜਾਂਦਾ ਲੋਕਾਂ ਤੋਂ, ਹੈ ਨਾ। ਜਿਹੜਾ ਨਹੀਂ ਚੱਟਦਾ ਉਹ ਤੋਂ ਤਕਲੀਫ ਆ, ਉਹ ਤੋਂ ਇਹਨੂੰ ਇੰਨੀ ਤਕਲੀਫ ਹੁੰਦੀ ਆ ਵੀ ਭਾਈ ਇਹ ਜੁੱਤੀ ਕਿਉਂ ਚੱਟਦੇ ਨੇ, ਹੈ ਨਾ। ਗੱਲ ਇਹ ਆ ਵੀ ਭਾਈ ਸਾਹਿਬ, ਤੁਸੀਂ ਘੱਟੋ ਘੱਟ ਇਨਸਾਨ ਬਣੋ, ਇਨਸਾਨ, ਹੈ ਨਾ। ਅੱਜ ਬਾਕੀ ਕਈਆਂ ਨੂੰ ਐਂ ਲੱਗਦਾ ਵੀ ਸ਼ਾਇਦ ਇਹਨੂੰ ਟਿਕਟ ਨਹੀਂ ਮਿਲੀ ਤਾਂ ਇੰਨਾ ਬੋਲ ਰਿਹਾ। ਗੱਲ ਟਿਕਟ ਦੀ ਨਹੀਂ ਬਾਈ, ਇਹਨੂੰ ਸਾਫ਼ ਕਹਿ ਤਾ ਸੀ ਵੀ ਭਾਈ ਮੈਦਾਨ ਵਿੱਚ ਬਰਾਬਰ ਭੱਜਣ ਦੇ, ਹੈ ਨਾ, ਜਿਹਨੂੰ ਟਿਕ ਟਿਕਟ ਮਿਲ ਗਈ ਸਪੋਰਟ ਕਰਾਂਗੇ। ਬਹਿ ਕੇ ਵੀ ਕਹਿ ਤਾ ਸੀ ਵੀ ਭਾਈ ਫੁੱਲ ਮਦਦ ਕਰਾਂਗੇ ਜਿਹਨੂੰ ਵੀ ਮਿਲ ਗਈ, ਪਰ ਇਹ ਬੰਦੇ ਤੋਂ ਜਰਿਆ ਨਹੀਂ ਗਿਆ। ਇੱਕ ਪਾਸੇ ਤਾਂ ਕਿਹਾ ਕਰੇ ਵੀ ਭਾਈ ਪਾਰਟੀ ਫੈਸਲਾ ਕਰੂਗੀ, ਜਿਹਨੂੰ ਪਾਰਟੀ ਦੇ ਦੂ ਅਸੀਂ ਉਹਦੇ ਨਾਲ ਆ। ਦੂਜੇ ਪਾਸੇ ਜਦੋਂ ਪਾਰਟੀ ਨੇ ਟਿਕਟ ਅਨਾਊਂਸ ਕੀਤੀ, ਉਦੋਂ ਬਾਅਦ ਡਿਲੀਟ ਕਰਵਾ ਕੇ ਅਤੇ ਉਦੋਂ ਬਾਅਦ ਦੁਬਾਰੇ ਨਾਮ, ਹੈ ਨਾ, ਹੋਰ ਬੰਦੇ ਦਾ ਪਵਾ ਤਾ। ਬੰਦੇ ਚਲੋ ਸਾਡੀ ਭਾਈ ਨੇ, ਸਾਡੇ ਵੀਰ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਕਾਰਨ ਕੀ ਆ? ਕਿਉਂਕਿ ਉਹਨਾਂ ਦਾ ਕਸੂਰ ਨਹੀਂ, ਹੈ ਨਾ। ਇਹਨਾਂ ਇਹਨਾਂ ਦਾ ਮੇਨ ਟੋਪਿਕ ਕੀ ਆ ਵੀ ਪਾੜੋ ਅਤੇ ਰਾਜ ਕਰੋ। ਡਾਕਟਰ ਬਲਬੀਰ ਜੀ ਦੇ ਮੁੰਡੇ ਦਾ ਇਹ ਮੋਟਿਵ ਆ ਵੀ ਪਾੜੋ ਅਤੇ ਰਾਜ ਕਰੋ, ਜੇ ਦੋ ਦੋਸਤ ਨੇ ਇਕੱਠੇ ਕਿਉਂ ਨੇ। ਇਹਦੀ ਸੋਚ ਇਸ ਹੱਦ ਤੱਕ ਗੰਦੀ ਆ ਵੀ ਇਹਨੂੰ ਐਂ ਲੱਗਦਾ ਵੀ ਦੋ ਬੰਦੇ ਇਕੱਠੇ ਕਿਉਂ ਨੇ, ਵੀ ਇਹਨਾਂ ਨੂੰ ਪਾੜੋ, ਆਪਸ ਵਿੱਚ ਪਾੜਨ ਦੀ ਬਹੁਤ ਇਹਦੀ ਚੱਲਦੀ ਰਹਿੰਦੀ ਆ। ਅਤੇ ਚਲੋ ਗੱਲ ਇਹ ਆ ਵੀ ਇਹਨੂੰ ਸਲਾਹ ਵੀ ਇਹ ਵੀ ਦਿੱਤੀ ਸੀ, ਮੈਂ ਕਿਹਾ ਵੀ ਜੇ ਪੰਜ ਪਿੰਡਾਂ ਦੀ ਇਲੈਕਸ਼ਨ ਆ ਤਾਂ ਪੰਜ ਪਿੰਡਾਂ ਦੇ ਮੋਹਤਬਰ ਵਰਕਰ, ਮੋਹਤਬਰ ਸਰਪੰਚ ਅਤੇ ਹੋਰ ਜੋ ਵੀ ਲੋਕ ਨੇ, ਚੱਜ ਦੇ ਲੋਕ ਬੁਲਾ ਕੇ ਇਕੱਠੇ ਬਿਠਾ ਲਾ ਵੀ ਭਾਈ ਉਹਨਾਂ 'ਚੋਂ ਪੁੱਛ ਲਾ ਵੀ ਭਾਈ ਤੁਸੀਂ ਇੱਕ ਬੰਦਾ ਛਾਂਟ ਕੇ ਦੇ ਦਿਓ, ਹੈ ਨਾ। ਉਹ ਜਿਹਨੂੰ ਵੀ ਛਾਂਟ ਕੇ ਦਿੰਦੇ ਤਾਂ ਉਹਨਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਵੀ ਭਾਈ ਜਿਤਾਉਣਾ ਪੈਣਾ ਨਾ ਬੰਦਾ ਆਪਾਂ ਨੇ ਆਪ ਦਿੱਤਾ। ਪਰ ਨਹੀਂ, ਪੇਪਰ ਭਰੋ ਜੀ, ਵੱਧ ਤੋਂ ਵੱਧ ਭਰੋ ਜੀ, ਵੱਧ ਤੋਂ ਵੱਧ ਭਰੋ। ਹੁਣ ਚਲੋ ਵੱਧ ਤੋਂ ਵੱਧ ਭਰਨ ਦਾ ਵੀ ਆ ਗਿਆ, ਸਾਰਿਆਂ ਨੇ ਭਰਤੇ, ਜਿਹਨੇ ਜਿਹਨੇ ਵੀ ਹਰੇਕ ਦੀ ਜਿਹਦੀ ਵੀ ਇੱਛਾ ਹੁੰਦੀ ਆ, ਡੈਮੋਕ੍ਰੇਸੀ ਆ, ਚਲੋ ਜਿਹਦੀ ਵੀ ਇੱਛਾ ਸਾਰਿਆਂ ਨੇ ਭਰਿਆ। ਸਾਰਿਆਂ ਦੇ ਭਰਨ ਤੋਂ ਬਾਅਦ ਤਾਂ ਜੇ ਸਾਡਾ ਨਾਮ ਆ ਗਿਆ ਸੀ ਤਾਂ ਫਿਰ ਤਕਲੀਫ ਹੋ ਗਈ, ਹੈਂ। ਕਾਰਨ ਕੀ ਆ ਵੀ ਅਸੀਂ ਚਾਪਲੂਸੀ ਨਾ ਕਰਦੇ ਹਾਂ, ਨਾ ਕਰਨੀ ਆ, ਨਾ ਸਾਡੇ ਤੋਂ ਹੋਈ ਆ, ਨਾ ਹੋਣੀ ਆ, ਹੈ ਨਾ। ਅਤੇ ਇਹਨੂੰ ਤਕਲੀਫ ਇਹ ਹੋ ਗਈ ਵੀ ਇਹਨੇ ਸਾਡੇ ਤੋਂ ਚਾਪਲੂਸੀ ਕਰਨੀ ਨਹੀਂ, ਵੀ ਇਹਨੂੰ ਤਾਂ ਯਾਰ ਕਿ ਜੇ ਕਿਤੇ ਇਹ ਕਿਸੇ ਚੱਜ ਦੇ ਅਹੁਦੇ 'ਤੇ ਬਹਿ ਗਿਆ, ਇਹ ਸਾਨੂੰ ਖਾ ਜੂ, ਡਰ ਆਹ ਹੋ ਗਿਆ ਇਹਨੂੰ।
ਬਾਈ ਜੀ, ਨਾ ਤੇਰੇ ਤੋਂ ਕੱਲ੍ਹ ਡਰਦੇ ਸੀ, ਨਾ ਅੱਜ ਡਰੀਏ, ਨਾ ਕਦੇ ਫੇਰ ਡਰੀਏ, ਇਹਦਾ ਟੈਨਸ਼ਨ ਹੀ ਨਹੀਂ ਦਿਮਾਗ 'ਤੇ। ਤੂੰ ਜੋ ਕਰਨਾ, ਜੋ ਤੇਰੇ ਮਨ 'ਚ ਆਉਂਦਾ ਹੈ ਨਾ, ਨਫਾ ਨੁਕਸਾਨ ਕੋਈ ਚੱਕਰ ਨਹੀਂ, ਇਹਦਾ ਭੁਲੇਖੇ ਨਾ ਰੱਖੀ ਕੋਈ, ਹੈ ਨਾ। ਬਾਕੀ ਬਹੁਤ ਲੋਕ ਫੋਨ ਕਰਦੇ ਨੇ, ਆਜ਼ਾਦ ਖੜ੍ਹ ਜਾ, ਆਹ ਕਰ ਲਾ, ਉਹ ਕਰ ਲਾ, ਹੈ ਨਾ, ਪਾਰਟੀ ਫਲਾਣੀ ਜੁਆਇਨ ਕਰ ਲਾ। ਦੇਖੋ, ਨਾ ਮੈਂ ਪੋਲੀਟਿਕਸ ਵਿੱਚ ਕਰੀਅਰ ਬਣਾਉਣ ਆਇਆ ਸੀ, ਨਾ ਮੈਨੂੰ ਕੋਈ ਇੱਛਾ। ਮੇਨ ਗੱਲ ਕੀ ਆ, ਵਿਸਲ ਬਲੋਅਰ ਹੁੰਦੇ ਨੇ ਇੱਕ ਕਿਸਮ ਦੇ ਵੀ ਜਿਹੜੇ ਨਾ ਲੋਕ ਜਾਗਰੂਕ ਕਰਦੇ ਨੇ, ਜੇ ਕੁਛ ਸਾਹਮਣੇ ਗਲਤ ਹੁੰਦਾ ਰਿਐਕਟ ਕਰਨ ਦੀ ਆਦਤ ਹੁੰਦੀ ਆ, ਉਹ ਨੇਚਰ ਆ ਮੇਰੀ। ਜੇ ਮੈਨੂੰ ਲੱਗਦਾ ਵੀ ਆਹ ਬੰਦਾ ਗਲਤ ਆ ਤਾਂ ਮੈਂ ਜ਼ਿਆਦਾਤਰ ਮੂੰਹ 'ਤੇ ਹੀ ਬੋਲ ਜਾਂਦਾ। ਅਤੇ ਐਜ਼ ਆ ਵਿਸ ਵਿਸਲ ਬਲੋਅਰ ਜਾਂ ਮਤਲਬ ਕਿਸੇ ਨੂੰ ਜਾਗਰੂਕ ਕਰਨ ਲਈ ਮੈਂ ਦਿਨ ਰਾਤ ਗਰਾਊਂਡ 'ਤੇ ਹੀ ਰਹੂੰਗਾ। ਪਰ ਮੇਰਾ ਪੋਲੀਟਿਕਸ ਵਿੱਚ ਪਰਸਨਲੀ ਬਾਹਲਾ ਕੋਈ ਇੰਟਰਸਟ ਨਹੀਂ। ਟਿਕਟ ਤਾਂ ਮੰਗੀ ਸੀ ਕਿਉਂਕਿ ਲੋਕਾਂ ਨੇ ਕਿਹਾ ਸੀ ਵੀ ਬਾਈ ਆਪਣੇ ਲਈ ਮੰਗ ਕੇ ਤਾਂ ਦੇਖ ਵੀ ਤੈਨੂੰ ਦਿੰਦੇ ਨੇ, ਨਾਲੇ ਪਰਖੇ ਜਾਣਗੇ। ਪਰਖੇ ਗਏ ਭਾਈ, ਹੈ ਨਾ। ਗੱਲ ਇਹ ਆ ਵੀ ਇਹਨਾਂ ਨੂੰ ਇੰਨੀ ਤਕਲੀਫ ਹੋ ਗਈ ਵੀ ਇਹਦਾ ਨਾਮ ਆ ਕਿਵੇਂ ਗਿਆ। ਪਹਿਲਾਂ ਤਾਂ ਕਹੀ ਗਏ ਵੀ ਪਾਰਟੀ ਫੈਸਲਾ ਕਰੂ, ਪਾਰਟੀ ਫੈਸਲਾ ਕਰੂ, ਪਾਰਟੀ ਨੇ ਫੈਸਲਾ ਕਰਤਾ, ਫਿਰ ਦਿੱਕਤ ਆ ਗਈ ਵੀ ਪਾਰਟੀ ਨੇ ਫੈਸਲਾ ਕਰ ਕਿਵੇਂ ਦਿੱਤਾ ਸਾਤੋਂ ਬਿਨਾਂ ਪੁੱਛੇ। ਮਤਲਬ ਇਹਦੇ ਹੰਕਾਰ 'ਤੇ ਸੱਟ ਵੱਜ ਗਈ ਬੰਦੇ ਦੇ, ਅਤੇ ਐਸੀ ਸੱਟ ਵੱਜੀ ਫਿਰ ਨਾਮ ਕਟਵਾ ਕੇ ਚਲੋ ਨਾਮ ਪਵਾਤਾ, ਕੋਈ ਚੱਕਰ ਨਹੀਂ ਜੋ ਹੈ ਨਾ। ਪਰ ਮੈਂ ਇਹਨੂੰ ਪਹਿਲਾਂ ਕਿਹਾ ਸੀ ਬਾਈ ਜਿਹਦਾ ਵੀ ਆ ਗਿਆ ਮੈਂ ਉਹਦੀ ਡਟ ਕੇ ਮਦਦ ਕਰੂੰਗਾ, ਪਰ ਐਂ ਡਟ ਕੇ ਨਹੀਂ ਵੀ ਨਾਮ ਕਟਵਾ ਕੇ ਮਦਦ ਕਰਾਵੇਂ, ਐਂ ਨਹੀਂ ਹੁੰਦੀ ਮਦਦ। ਹੁਣ ਭਾਈ ਭੱਜ ਤੂੰ ਵੀ ਜਿੰਨਾ ਭੱਜਿਆ ਜਾਣਾ ਹੈ ਨਾ, ਮੈਦਾਨ ਵਿੱਚ ਸਤਾਈ ਵਿੱਚ ਟੱਕਰਾਂਗੇ, ਪੂਰੇ ਠੋਸ ਤਰੀਕੇ ਨਾਲ ਟੱਕਰਾਂਗੇ, ਸਵਾਲਾਂ ਦੀ ਬੁਛਾੜ ਹੋਊਗੀ ਅਤੇ ਬੁਛਾੜਾਂ 'ਚ ਦੇਖਦੇ ਹਾਂ ਤੂੰ ਖਰਾ ਉਤਰਦਾ ਕਿ ਕਿਵੇਂ, ਹੈ ਨਾ। ਅਤੇ ਇੱਕ ਤੈਨੂੰ ਮੈਂ ਲੋਕਾਂ ਨੂੰ ਹੋਰ ਦੱਸਣਾ ਚਾਹੁੰਦਾ, ਤੁਹਾਡੇ ਪਿੰਡਾਂ 'ਚ ਆਉਣਗੇ ਇਹ ਵਿਚਾਰੇ ਭੋਲੇ ਭਾਲੇ ਸ਼ਹਿਰ ਦੇ ਨਾ ਮਗਰ ਲੱਗੇ ਵੇ ਨੇ, ਡਰ ਡਰਪੋਕ ਨੇ ਵਿਚਾਰੇ, ਉਹ ਡਰਦੇ ਨੇ ਜਿੰਨੇ ਵੀ ਸਾਡੇ ਵੀਰ ਭੈਣ ਤੁਰੇ ਫਿਰਦੇ ਨੇ ਨਾਲ, ਹੈ ਨਾ। ਮੈਂ ਚਲੋ ਉਹਨਾਂ ਨੂੰ ਬਾਰੇ ਮਾੜਾ ਨਹੀਂ ਬੋਲਦਾ, ਪਰ ਉਹ ਵਿਚਾਰੇ ਉਹਨਾਂ ਨਾਲ ਡਰੇ ਹੋਏ ਲੋਕ ਨੇ, ਉਹ ਇੰਨੇ ਡਰੇ ਹੋਏ ਨੇ। ਤੁਸੀਂ ਨੋਟ ਕਰਿਓ ਪਿੰਡਾਂ ਵਾਲਿਓ, ਹੁਣ ਤੁਹਾਡੇ ਪਿੰਡਾਂ 'ਚ ਹੀ ਆਉਣਾ, ਜਦੋਂ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੋਊ, ਚਾਹੇ ਮੰਤਰੀ ਸਾਹਿਬ ਦਾ ਹੋਵੇ ਚਾਹੇ ਉਹਨਾਂ ਦੇ ਬੇਟੇ ਦਾ ਹੋਵੇ, ਇੱਕ ਜਣਾ ਇੱਧਰਲੇ ਖੂੰਜੇ 'ਚ ਖੜ੍ਹ ਜਾਂਦਾ, ਇੱਕ ਜਣਾ ਉੱਧਰਲੇ 'ਚ, ਇੱਕ ਜਣਾ ਵਿਚਾਲੇ, ਅੱਗੇ ਪਿੱਛੇ ਜਾਂ ਖਿੰਡਵੇਂ ਜਿਹੇ ਬੰਦੇ ਖੜ੍ਹ ਜਾਂਦੇ ਨੇ ਪੰਜ ਸੱਤ। ਤੁਸੀਂ ਦੇਖਿਓ ਜਦ ਵੀ ਕੋਈ ਮਾੜੀ ਜਿਹੀ ਵਧੀ ਵਧੀਆ ਜਿਹੀ ਗੱਲ ਕਹੀ, ਇੱਕ ਨੇ ਤਾੜੀ ਮਾਰਨੀ ਆ, ਸਾਰੇ ਹੀ ਲੱਗ ਜਾਂਦੇ ਨੇ। ਉਹ ਤਾੜੀਆਂ, ਕੋਈ ਤਾੜੀਆਂ ਮਾਰਨ 'ਤੇ ਰੱਖਿਆ ਵਾ, ਕੋਈ ਜੈਕਾਰੇ ਮਾਰਨ 'ਤੇ ਛੱਡਿਆ ਹੋਇਆ। ਕਾਰਨ ਕੀ ਵੀ ਮਾਹੌਲ ਬਣਾਉਣ ਲਈ, ਹੈ ਨਾ, ਵੀ ਵੀ ਲੋਕ ਤਾਂ ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ। ਉਹ ਭਾਈ ਸਾਹਿਬ ਕੰਮ ਕਰੋ, ਕੰਮ ਨਾਲ ਖੁਸ਼ ਹੋਣਗੇ। ਅਸੀਂ ਤਾਰੀਫ ਕਰਦੇ ਹਾਂ ਸੀ ਐਮ ਸਾਹਿਬ ਦੀ, ਜਿਨ੍ਹਾਂ ਸੜਕ ਬਣਾਤੀ, ਹੈ ਨਾ, ਜਾਂ ਹੋਰ ਕੰਮ ਕਰ ਰਹੇ ਨੇ। ਤੁਸੀਂ ਕੀ ਕਰ ਰਹੇ ਹੋ ਹਲਕੇ ਵਿੱਚ? ਤੁਹਾਡੇ ਤੋਂ ਤਾਂ ਆਪਣੇ ਬੰਦੇ ਨਹੀਂ ਸਾਂਭੇ ਜਾ ਰਹੇ ਯਾਰ, ਹੈ ਨਾ। ਇਸ ਲਈ ਬੇਨਤੀ ਆ, ਜਿੰਨੇ ਵੀ ਪੁਰਾਣੇ ਵਰਕਰ ਨੇ, ਜਿੰਨੇ ਵੀ ਸੂਝਵਾਨ ਲੀਡਰ ਨੇ ਇਸ ਪਾਰਟੀ ਵਿੱਚ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਅਤੇ ਆਮ ਆਦਮੀ ਪਾਰਟੀ ਸਾਡੇ ਮਤਲਬ ਸਾਡੇ ਦਿਲ ਦਾ ਟੁਕੜਾ, ਪਰ ਇਸ ਬੰਦੇ ਨੇ ਦਿਹਾਤੀ ਖਰਾਬ ਕਰਤਾ। ਆਓ ਇਕੱਠੇ ਹੋ ਕੇ ਇਹਦੇ ਖਿਲਾਫ ਜੰਗ ਲੜੀਏ ਬਾਈ। ਇਹ ਕੌਣ ਹੁੰਦਾ ਵੀ ਜਿਹੜਾ ਫੈਸਲੇ ਕਰਨ ਵਾਲਾ, ਇਹ ਬੰਦਾ ਕੌਣ ਹੁੰਦਾ? ਮੈਂ ਤਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਵੀ ਭਾਈ ਇਹ ਬੰਦਾ ਫੈਸਲੇ ਕਰਨ ਵਾਲਾ ਕੌਣ ਹੁੰਦਾ? ਡਾਕਟਰ ਬਲਬੀਰ ਜੀ ਦਾ ਬੇਟਾ, ਇਹ ਕੌਣ ਹੁੰਦਾ, ਹੈ ਨਾ? ਨਾ ਇਹਦੇ ਕੋਲ ਕੋਈ ਅਹੁਦਾ, ਨਾ ਕੁਛ ਹੋਰ, ਹੈ ਨਾ? ਇਹ ਹੈ ਕੌਣ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇਹਦੀ ਆਪਣੀ ਆਇਡੈਂਟੀਟੀ ਕੀ ਆ। ਸਿਰਫ ਮੰਤਰੀ ਦਾ ਮੁੰਡਾ, ਹੋਰ ਕੀ ਆ ਲੋਕਾਂ 'ਚ? ਠੀਕ ਆ, ਮੰਤਰੀ ਦੇ ਪਰਿਵਾਰਕ ਮੈਂਬਰ ਦਾ ਐਡੀ ਕੋਈ ਇਹ ਨਹੀਂ ਹੈਗੀ ਵੀ ਉਹ ਡਿਸੀਜਨ ਮੇਕਿੰਗ ਕਰ ਦੂਗਾ ਪਾਰਟੀ 'ਚ, ਪਰ ਇਹ ਕਰ ਰਿਹਾ ਨਾ, ਇਸ ਲਈ ਮੈਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦਾ ਅਤੇ ਡਟ ਕੇ ਕਰਦਾ ਰਹੂੰਗਾ। ਧੰਨਵਾਦ ਜੀ।